ਇਹਦੇ ਚ ਅਸੀਂ ਸਾਰੀ ਚੀਜ਼ਾਂ ਪਾਈਆਂ, ਬ੍ਰਹਮੀ ਪਾਈ ਹੈ, ਸ਼ੰਖ ਪੁਸ਼ਪੀ ਪਾਈ ਹੈ, ਜਟਾਂ ਪਾਈ ਹੈ, ਸਰਪਗੰਧਾ ਪਾਈ ਹੈ, ਜੋਤਿਸ਼ਮਤੀ ਪਾਈ ਹੈ, ਨਾਲੇ ਅਸੀਂ ਇਹਦੇ ਪਾਈ ਹੈ ਦਾਖ।
ਠੀਕ ਹੈ।
ਇਹ ਸਾਰੀ ਚੀਜ਼ਾਂ ਪਾ ਕੇ ਇਹਦਾ ਅਸੀਂ ਸੱਤ ਕੱਢ ਲਿਆ, ਸੱਤ ਕੱਢ ਲਿਆ। ਇਹਦਾ ਪੰਦਰਾਂ ਐਮ ਐਲ ਸਵੇਰੇ, ਪੰਦਰਾਂ ਐਮ ਐਲ ਸ਼ਾਮ ਨੂੰ ਲਓ। ਸਾਢੇ ਚਾਰ ਸੌ ਐਮ ਐਲ ਦੀ ਬੋਟਲ ਹੈ, ਇਹ ਕੰਮ ਕਰਦੀ ਹੈ।
ਇੱਕ ਬੋਟਲ ਨਾਲ ਕੀ ਚੇਂਜਸ ਆਉਣਗੀਆਂ ਜਿਨ੍ਹਾਂ ਨੂੰ ਪ੍ਰੋਬਲਮ ਹੈ?
ਉਹ ਇੱਕ ਬੋਟਲ ਸਾਡੀ ਜਿਹੜੀ ਹੈ, ਉਹ ਪੰਦਰਾਂ ਦਿਨ ਤੁਰਦੀ ਹੈ। ਪ- ਜਿਹਨੂੰ ਬਹੁਤ ਜ਼ਿਆਦਾ ਪ੍ਰੋਬਲਮ ਹੈ ਨੀਂਦ ਦੀ, ਸਟ੍ਰੈਸ ਦੀ, ਡਿਪਰੈਸ਼ਨ ਦੀ, ਮਾਈਗ੍ਰੇਨ ਦੀ, ਇੱਧਰ ਉੱਧਰ ਦੀ ਗੱਲਾਂ ਕਰਦੇ ਹਾਂ, ਸਕਿਜ਼ੋਫਰੇਨੀਆ ਜਿਹਨੂੰ ਕਹਿੰਦੇ ਆ, ਉਹਨਾਂ ਦੇ ਉੱਤੇ ਉਹਨਾਂ ਨੂੰ ਪੋਜ਼ਿਟਿਵ ਰਿਜ਼ਲਟਸ ਆਣੇ ਸ਼ੁਰੂ ਹੋ ਜਾਣਗੇ, ਨੀਂਦ ਆਣੀ ਸ਼ੁਰੂ ਹੋ ਇਹ ਦਿਨੇ ਲੈਣੀ ਹੈ ਖਾਣਾ ਖਾਣ ਤੋਂ ਬਾਅਦ, ਰਾਤ ਨੂੰ ਲੈਣੀ ਹੈ ਸੌਂਦੇ ਟਾਈਮ।
ਕਿਸ ਵੇਲੇ ਲੈਣੀ ਹੈ ਜੀ?
ਦੋ ਵਾਰੀ ਇਹ ਲੈਣੀ ਹੈ, ਕਿਉਂਕਿ ਬਾਹਰ ਬਹੁਤ ਮੈਡੀਸਿਨਸ ਜਾਂਦੀਆਂ, ਪੇਸ਼ੈਂਟ ਸਾਡੇ ਭਰਾ ਬਾਹਰ ਹੈਗੇ ਉਹ। ਨਾਲੇ ਅਸੀਂ ਜਿਨ੍ਹਾਂ ਨੂੰ ਜ਼ਿਆਦਾ ਪ੍ਰੋਬਲਮ ਹੈ, ਉਹਨੂੰ ਨਾਲੇ ਬ੍ਰਹਮੀ ਦਿੰਦੇ ਆ। ਹੋਰ ਬੜੇ ਐਸੇ ਆਯੁਰਵੈਦਿਕ ਫਾਰਮੂਲੇ ਹੁੰਦੇ ਆ ਜਿਹੜੇ ਅਕੋਰਡਿੰਗ ਟੂ ਡਿਜ਼ੀਜ਼ ਕੰਮ ਕਰਦੇ ਆ। ਹੁਣ ਜਿਹੜਾ ਚਾਰ ਗੋਲੀਆਂ ਖਾ ਰਿਹਾ, ਉਹਦੇ ਤੇ ਆਪਾਂ ਉਹਨੂੰ ਇੱਕ ਬੋਟਲ ਦਿੰਦੇ ਆ, ਉਹਨੂੰ ਰਿਜ਼ਲਟ ਥੋੜਾ ਲੇਟ ਮਿਲਦਾ ਹੈ। ਜਿਹੜਾ ਇੱਕ ਗੋਲੀ ਖਾ ਰਿਹਾ, ਉਹਨੂੰ ਪਹਿਲੀ ਡੋਜ਼ ਤੋਂ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਂਦਾ ਹੈ। ਇਹ ਬ੍ਰਹਮੀ ਦੀ ਵਟੀ ਹੈ। ਇਹਦੇ ਚ ਅਸੀਂ ਪਾਇਆ ਹੈ, ਬ੍ਰਹਮੀ ਤੇ ਪਾਇਆ ਹੀ ਪਾਇਆ ਹੈ, ਕਾਲੀ ਮਿਰਚ ਪਾਈ ਹੈ, ਪਿਪਲੀ ਪਾਈ ਹੈ, ਵੰਗ ਭਸਮ ਪਾਈ ਹੈ, ਰਸ ਸਿੰਦੂਰ ਪਾਇਆ, ਵਾ- ਸ਼ਿ- ਸ਼ਿਲਾਜੀਤ ਪਾਈ ਹੈ। ਇਹ ਸਾਰੀ ਬ੍ਰੇਨ ਨੂੰ ਐਨਰਜੀ ਦਿੰਦੀ ਹੈ, ਬੋਡੀ ਨੂੰ ਐਨਰਜੀ ਦਿੰਦੀ ਹੈ। ਇਹ ਸੱਠ ਗੋਲੀਆਂ।